ਕਿੱਥੇ ਕਿੱਥੇ ਜਾਣਾ?
ਕੀ ਕਰੀ ਜਾਂਦੀ ਹੈ? ਹਾਂ,
ਕਿੱਥੇ ਜਾਣਾ?
ਕੱਲ ਵੀ ਚਲਾ ਗਿਆ ਸਕੂਲ ਜਾਣ ਵਾਸਤੇ ਬੈਗ ਲੈ ਕੇ ਆਪਦਾ। ਉਹਨੂੰ ਕਹਿੰਦੇ ਵੀ ਛੇਤੀ ਮੈਂ ਵੀ ਜਾਣਾ।
ਹਾਂ, ਮੈਨੂੰ ਲੈ ਕੇ ਜਾ। ਹਾਂ, ਜਾਣਾ।
ਹਾਂ, ਲੈ ਲੈ ਲੈ, ਭੱਜ ਲਈ ਭੱਜ ਲਈ ਭੱਜ ਲਈ।
ਖੜ ਜਾ, ਥੱਲੇ ਡਿੱਗ ਜਾਏਗੀ। ਖੜ ਜਾ, ਖੜ ਜਾ। ਪਹਿਲਾਂ ਦੱਸ ਕਿੱਥੇ ਜਾਣਾ? ਕਿੱਥੇ ਜਾਣਾ?
ਕਰੀ ਤੇ ਲੱਗੀ ਜਾਂਦੀ ਆ। ਸਿਰ ਕਿੰਦੀ ਜੀ ਕੀ ਕਰਦੀ ਆ?
ਕਿੱਥੇ ਜਾਣਾ ਹੈ ਅਰਪਣ? ਕਿੱਥੇ ਜਾਣਾ?
ਊ ਊ
ਤੈਂ ਜਾਣਾ? ਤੈਂ ਵੀ ਜਾਣਾ? ਤੈਂ ਜਾਣਾ ਮੇਰੇ ਨਾਲ?
ਇਹ ਕਰੀ ਕੀ ਜਾਂਦੀ ਇਹ?
ਹੈਂ, ਤੈਂ ਜਾਣਾ ਨਹੀਂ? ਚੱਲ ਫਿਰ ਬੈਠ ਉੱਥੇ ਰਜਾਈ 'ਚ ਹੋ ਪਰੇ ਨੂੰ ਹੋ ਕੇ।
ਅੱਖਾਂ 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 ਅੱਖਾਂ।
ਕਿੱਥੇ ਜਾਣਾ?
ਆਈ ਕਦੀ ਅੱਖਾਂ ਨੂੰ।
ਟੋਪੀ ਲੈ, ਟੋਪੀ ਲੈ ਪਹਿਲਾਂ, ਟੋਪੀ ਲੈ, ਟੋਪੀ ਲੈ ਪਹਿਲਾਂ।
ਕਿੱਥੇ ਤੇਰੀ ਟੋਪੀ? ਕਿੱਥੇ ਆ?
ਟਾਟਾ।
ਹਾਂਜੀ, ਕਿੱਥੇ ਚੱਲੀ ਤੂੰ ਟਾਟਾ ਕਰਕੇ?
ਟਾਟਾ। ਜੱਫੀ ਪਾ ਲਈ, ਜੱਫੀ ਪਾ ਲਈ।
ਹੈਂ, ਕਿੱਥੇ ਚੱਲੀ?
ਬੜੀ ਨੂੰ ਜੱਫੀ ਪਾ ਲਈ।
ਕੀ ਰਹਿ ਗਿਆ ਹੁਣ ਤੇਰਾ?
ਲੈ
ਮੈਂ ਜੱਪ ਖੋਲ ਲੈਂਦੀ ਹੁਣ, ਇਹ ਨਾ ਪਤਾ ਹੋਵੇ ਬੁੱਕਾ ਕੱਢ ਰਹੀ ਹੈ,
ਆ ਤੇ ਦੇ ਦਿਓ ਬੈਗ।
ਬੁੱਕਾ ਕੱਢਦੀਆਂ ਨੇ। ਪਾ ਲਈ ਡਾਈ ਲੈ ਫੜ ਦੇ। ਕੋਈ ਨਾ, ਦੋ ਸਾਲ ਹੋਰ ਬਸ, ਤੈਨੂੰ ਵੀ ਚਾੜ ਦੇ ਸਕੂਲ।
ਆ ਚੱਲ ਚੱਲ ਆਇਆ ਨਾ, ਤੂੰ ਤਾਂ ਚੱਲ ਮੈਂ
ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਆ ਜੀ ਵਲੌਗ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸੰਗਤਾਂ ਹੋ ਗਈਆਂ ਨੇ ਰੈਡੀ, ਸਕੂਲ ਦਾ ਟਾਈਮ ਹੋ ਚੁੱਕਿਆ ਜੀ। ਤੇ ਬਾਕੀ ਅੱਜ ਤਾਂ ਧੁੱਪਾਂ ਵੀ ਬਹੁਤ ਸੋਹਣੀ ਨਿਕਲ ਆਈ ਆ। ਸਵੇਰ ਦਾ ਵਿਊ ਬਾਹਰ ਦਾ। ਬਾਏ ਬਾਏ, ਜਾਓ। ਤੇ ਅਰਪਨ ਵੀ ਚਲੀ ਗਈ ਆ ਨਾਲੇ। ਤੇ ਬਾਕੀ ਸਵੇਰ ਦਾ ਅੱਜ ਮੌਸਮ ਦੇਖੋ, ਅੱਜ ਤਾਂ ਸਵੇਰੇ ਸਵੇਰੇ ਵਧੀਆ, ਅੱਜ ਤਾਂ ਸੱਜਰੇ ਹੀ ਧੁੱਪਾਂ ਨਿਕਲ ਆਈ, ਨਹੀਂ ਤਾਂ ਕਈ ਵਾਰ ਧੁੰਦ ਹੁੰਦੀ, ਅੱਜ ਤਾਂ ਜਮਾਂ ਹੀ ਧੁੰਦ ਨਹੀਂ ਹੈਗੀ, ਐਨ ਪੂਰਾ ਕਲੀਅਰ ਸਾਰਾ ਦਿਖਦਾ ਵਧੀਆ। ਤੇ ਇੱਧਰ ਆਪਣੇ ਵਧੀਆ ਸੋਹਣੇ ਸੋਹਣੇ ਫੁੱਲ। ਤੇ ਬਾਕੀ ਸੰਗਤਾਂ ਚਲੀਆਂ ਗਈਆਂ ਨੇ, ਹੁਣ ਆਪਾਂ ਕਰਦੇ ਹਾਂ ਜੀ ਘਰ ਦਾ ਕੰਮ ਕਾਰ।
ਮੜੇ ਚੱਲ ਭੈਣ ਦੀ ਹਵਾ ਜੀ ਨਾ ਫੋਨ।
ਕੰਮ ਕਾਰ ਕਰ ਦਈਏ ਸਟਾਰਟ। ਰੋਟੀ ਮੈਂ ਬਣਾ ਲਈ ਆ, ਆਪਣੇ ਭਾਂਡੇ ਭੁੰਡੇ ਰਹਿੰਦੇ ਆ ਮਾਂਜਣ ਤੋਂ। ਠੀਕ, ਝਾੜੂ ਪੋਚਾ ਰਹਿ ਗਿਆ। ਉਹ ਤੇਰੀ ਤੇ ਹੁਣ ਆਪਾਂ ਆਪਣਾ ਝਾੜੂ ਪੋਚਾ ਕਰ ਲਈਏ ਤੇ ਨਾਲੇ ਆਪਾਂ ਲਾ ਲਈਏ ਜੀ ਭਾਂਡੇ ਮਾਂਜ ਲਈ। ਤੇ ਬਾਕੀ ਮੱਝਾਂ ਦਾ ਮੈਨੂੰ ਬੜਾ ਹੀ ਗੋਹਾ ਚੱਕਣ ਤੋਂ ਰਹਿੰਦਾ ਆ, ਕੱਲ੍ਹ ਵੀ ਤਾਂ ਪਾਪਾ ਛੱਡ ਕੇ ਆ ਜਾਵੇ ਉਹਨਾਂ ਨੂੰ, ਤੇ ਫਿਰ ਆਪਾਂ ਉਸ ਤੋਂ ਬਾਅਦ 'ਚ ਜੀ ਗੋਹਾ ਵੀ ਚੱਕਦੇ ਆ ਨਾਲੇ ਆਪਣਾ। ਤੇ ਅੰਦਰ ਖਲਾਰਾ ਪਿਆ ਪਿਆ ਵਾ, ਹਜੇ ਫਿਲਹਾਲ ਮੈਂ ਤੁਹਾਨੂੰ ਦਿਖਾ ਨਹੀਂ ਸਕਦੀ ਹੈਗੀ ਕਿਉਂਕਿ ਬਹੁਤ ਜ਼ਿਆਦਾ ਖੇਤ ਤੋਂ ਤੁਹਾਨੂੰ ਵੀ ਪਤਾ ਹੈ ਕਿ ਸਵੇਰੇ ਸਵੇਰੇ ਨਾ ਖਲਾਰਾ ਬਹੁਤ ਜ਼ਿਆਦਾ ਹੁੰਦਾ ਹੈ। ਤੇ ਮੈਂ ਹੁਣ ਖਲਾਰਾ ਖਲੂਰਾ ਚੱਕਦਾ ਤੇ ਫਿਰ ਤੁਹਾਨੂੰ ਮਿਲਦੇ ਆ ਜੀ। ਲਓ ਜੀ, ਸਫਾਈ ਆਪਾਂ ਸਾਰੀ ਕਰਤੀ ਤੇ ਇੱਧਰ ਵੀ ਕਾਊਂਟਰ ਵੀ ਆਪਾਂ ਸਾਰਾ ਸਾਫ਼ ਕਰਤਾ, ਬਸ ਕੱਪੜੇ ਰਹਿ ਗਏ ਧੋਣੇ ਵਾਲੇ। ਤੇ ਮੈਂ ਹਾਂ ਹੁਣ ਉੱਧਰ ਉਹ ਕਰ ਦੂੰਗੀ ਸਫਾਈ ਨਾ, ਉਦੋਂ ਤੱਕ ਰਹਿੰਦੇ ਜਦ ਤੱਕ ਕਾਲਵੀਰ ਨਹੀਂ ਆਉਂਦਾ ਹੈਗਾ ਸਕੂਲੋਂ। ਨਹੀਂ ਤਾਂ ਜੇ ਹੈ ਨਾ ਕਾਲਵੀਰ ਆ ਜਾਂਦਾ ਸਕੂਲੋਂ ਨਾ, ਇੰਨਾ ਗਾਹ ਪਾਉਂਦਾ ਉਹ ਬਹੁਤ ਜ਼ਿਆਦਾ, ਉਹ ਕਾਗਜ਼ ਹੀ ਪਾੜ ਪਾੜ ਸੁੱਟੀ ਜਾਂਦਾ, ਪਤਾ ਨਹੀਂ ਕਾਹਤੋਂ ਉਹਦੀ ਆਦਤ ਆ ਇਹ। ਬਾਕੀ ਹੋ ਅੱਜ ਸਵੇਰ ਦਾ ਹੈ ਨਾ ਸਿਰ ਦੁਖੀ ਜਾਂਦਾ, ਜ਼ੁਕਾਮ ਬਹੁਤ ਹੋਇਆ ਪਿਆ ਵਾ। ਇੱਕ ਨਾ ਨਾ ਠੰਡੀ ਠੰਡੀ ਹਵਾ ਬਹੁਤ ਜ਼ਿਆਦਾ ਚੱਲਦੀ ਆ, ਪਤਾ ਨਹੀਂ ਤਾਂ ਨਾ ਕਿਤੇ ਗੜੇ ਪੈ ਗਏ ਆ, ਪਤਾ ਨਹੀਂ ਕੀ ਉਹ ਗੱਲ ਆ। ਹਵਾ ਠੰਡੀ ਇੰਨੀ ਕੁ ਜ਼ਿਆਦਾ ਆ ਹੈ ਨਾ, ਵਿੱਚ ਹੀ ਲੰਘਦੀ ਆ ਹਵਾ। ਐਂ ਹੋਇਆ ਪਿਆ ਵਾ ਵੀ ਐ ਰਜਾਈਆਂ 'ਚ ਵੜ ਕੇ ਬੈਠ ਜਾਓ, ਜਾਂਦੀ ਹੱਥ ਪੈਰ ਸੁੰਨ ਹੁੰਦੇ ਆ, ਪਤਾ ਨਹੀਂ ਕਾਹਤੋਂ। ਤੇ ਬਾਕੀ ਆਪਣੇ ਥੋੜ੍ਹੇ ਜਿਹੇ ਭਾਂਡੇ ਰਹਿੰਦੇ ਆ ਮਾਂਜਣ ਤੋਂ। ਤੇ ਰੋਟੀ ਆਪਾਂ ਪਕਾ ਲਈ ਸੀਗੀ ਪਹਿਲਾਂ, ਤੇ ਬਸ ਉਹ ਹੁਣ ਆਪਾਂ ਆਪਣਾ ਰਸੋਈ 'ਚ ਜਿਹੜਾ ਝਾੜੂ ਉਹ ਲਾ ਦਈਏ। ਤੇ ਰਸੋਈ 'ਚ ਝਾੜੂ ਝੂੜੂ ਲਾ ਕੇ ਫਿਰ ਕਾਲੂ ਦਾ ਪਾਪਾ ਤਾਂ ਆ ਗਿਆ ਕਾਲਵੀਰ ਨੂੰ ਛੱਡ ਕੇ, ਤੇ ਬਸ ਮੈਂ ਵੀ ਜਾਂਦੀ ਹਾਂ ਅੰਦਰ ਨੂੰ, ਫਿਰ ਗੋਹਾ ਚੱਕ ਲਈਏ ਝਾੜੂ ਲਾ ਕੇ ਫਟਾਫਟ। ਫਿਰ ਐਂ ਗੁਰਨੂਰ ਜਾਣਾ ਹੁੰਦਾ ਦੁਕਾਨ 'ਤੇ, ਚੱਲ ਫਿਰ ਸਵੇਰ ਦਾ ਕੰਮ ਕਰ ਹੋ ਮੇਰੇ ਨਾਲ ਕਰਾ ਦਿੰਦੇ ਆ। ਬਾਕੀ ਇਹ ਜੇ ਕਿਤੇ ਹੈ ਨਾ ਮੀਂਹ ਜ਼ਿਆਦਾ ਪਿਆ ਜਾਂ ਗੜੇ ਪਏ ਆ ਤਾਂ ਦੱਸਿਓ ਕਿੱਥੇ ਕੁ ਪਏ ਆ। ਜਾਂਦੀ ਇੱਧਰ ਨੂੰ ਤਾਂ ਹੈ ਨਹੀਂ ਗਾ ਇੰਨਾ ਗੜੇ ਗੁੜੇ ਹੈ ਨਾ, ਮੀਂਹ ਤਾਂ ਜ਼ਰੂਰ ਸੀਗਾ ਪਰ ਹੁਣ ਨਹੀਂ ਹੈਗਾ ਮੀਂਹ, ਹੁਣ ਤਾਂ ਵਧੀਆ ਧੁੱਪਾਂ ਨਿਕਲੀ, ਪਰ ਠੰਡੀ ਠੰਡੀ ਹਵਾ ਬਹੁਤ ਜ਼ਿਆਦਾ ਜ਼ਿਆਦਾ ਚੱਲਦੀ ਆ, ਐਂ ਜਿਵੇਂ ਕਿਤੇ ਬਰਫ਼ ਪਈ ਹੁੰਦੀ ਆ, ਠੰਡ ਬਹੁਤ ਲੱਗਦੀ ਆ। ਬਾਕੀ ਹੁਣ ਮੈਂ ਝਾੜੂ ਝੂੜੂ ਲਾ ਦੇਵਾਂ, ਫਿਰ ਤੁਹਾਨੂੰ ਮਿਲਦੇ ਆ। ਹਾਂ, ਕੁੜੀ ਦੇ ਹੱਥ ਫੁੱਟ ਕੇ ਗਿਰ ਗਈ ਉਹ ਵਿਚਾਰੀ।
ਮਿੱਟੀ ਲੱਗ ਗਈ।
ਹੂੰ। ਨਹੀਂ, ਇਹ ਗੱਡੀ ਸਾਫ਼ ਆ, ਉਹਦੇ ਕਿੰਨਾ ਚਿਰ ਸਾਫ਼ ਰਹੂਗੀ?
ਅੱਜ ਦਾ ਦਿਨ।
ਇਹ ਬਟ ਵਾਈ ਕਿਉਂ ਅੱਜ ਦਾ ਦਿਨ ਕਿਆ ਆ ਦੇ ਲੈ ਲੈ। ਹਾਈ, ਹੱਥਾਂ ਨੂੰ ਮਿੱਟੀ ਲੱਗ ਗਈ ਅਰਪਨ ਦੇ।
ਝਾੜ ਲਾ ਹੱਥ, ਝਾੜ ਲਾ।
ਹੇ, ਮਿੱਟੀ ਲੱਗ ਗਈ।
ਹਰਪਨ ਛਾਲ ਮਾਰਦੇ ਆ, ਐ ਛਾਲ ਮਾਰਦੇ ਇਹ ਹਾਂ।
ਉਹ ਆਪਣੇ ਉਹ ਤੇਰੀ,
ਓ ਇਹ ਓ
ਉਹ ਤੇਰੀ। ਹਾਂ, ਕੁੜੀ ਛਾਲਾਂ ਮਾਰਦੀ ਆ।
ਇਹ ਓ
ਇਹਨਾਂ ਥੱਲੇ ਅੱਡੀਆਂ ਕਾਹਤੇ ਨੀ ਲਾਉਂਦੀ ਹੈਗੀ ਇਹ?
ਛਾਲਾਂ ਮਾਰ।
ਜਰਾਬਾਂ ਦੇ ਲਾ, ਕੱਲ ਵੀ ਨੇ ਅੱਜ ਆਪਦੇ ਵਾਲੀਆਂ ਹੀ ਪਾਤੀਆਂ ਉਹਦੇ ਵਿਚਾਰੀ ਦੇ।
ਛਾਲ ਮਾਰ ਦੇ।
ਦੇਖੀ ਨੇ ਪੱਠਿਆਂ ਦੇ ਉੱਤੇ ਚੀ ਲੰਘ ਕੇ ਜਾ ਕੇ ਨਾ ਉੱਧਰ ਪਹੁੰਚ ਜਾਂਦੀ ਹੈ। ਕੱਲ ਵੀ ਐਂ ਕੀਤਾ ਇਹਨੇ।
ਹਾਂ, ਬੂਟ ਲਿਬੜ ਜਾਣੇ ਆ ਤੇਰੇ, ਫੇਰ ਨਹੀਂ ਜਾਂਦੀ ਆ।
ਨਾ ਪਿਆ ਕਹੀ ਚਲੋ ਬੂਟ ਲਿਬੜਨੇ ਕੁਛ ਹੋਰ ਹੋਣਾ ਕਿੱਧਰ ਨਾ।
ਚਲ ਆ ਜਾ, ਤੁਰ ਜਾ।
ਠੰਡ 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 ਆ ਤਾਂ ਬਹੁਤ ਠੰਡ ਲੱਗਦੀ ਆ। ਕਿਤੇ ਗੜੇ ਗੁੜੇ ਪਏ ਆ ਹੈ ਜੇ ਠੰਡ ਇੰਨੀ ਲੱਗਦੀ ਆ। ਹੁਣ ਉਹ ਪਹੁੰਚ ਗਈ ਸੰਗਤਾਂ। ਅਰਪਨ ਪਤਾ ਮਰਾ ਨਾ ਲਈ ਆ ਆਪਦੇ।
ਇਹਦੇ ਕੁੱਟ ਪੈ ਜਾਣੀ ਆ।
ਓ ਓ ਓ ਓ। ਹਾਂਜੀ, ਲੋ ਜੀ, ਕੰਮ ਕਾਰ ਆਪਾਂ ਆਪਣਾ ਕਰ ਲਿਆ ਤੇ ਨਹਾ ਧੋ ਲਏ, ਸਿਰ ਸੁਰ ਵਾਹ ਲਈ। ਇੱਧਰ ਅਰਪਨ ਵੀ, ਅਰਪਨ ਇਹ ਵੀ ਸਿਰ ਸੁਰ ਵਾਹੀ ਫਿਰਦੀ ਆ। ਤੇ ਬਾਕੀ ਮੈਂ ਹੁਣ ਇਹਨੂੰ ਦਵਾਈ ਦੇ ਦੇਵਾਂ ਕਿਉਂਕਿ ਜ਼ੁਕਾਮ ਹਜੇ ਬਹੁਤ ਜ਼ਿਆਦਾ ਹੋਇਆ ਪਿਆ ਵਾ ਇਹਨੂੰ ਵੀ। ਓਏ ਅਰਪਨ, ਧੁੱਪਾਂ ਤਾਂ ਹੈਗੀ ਆ ਕਾਫੀ ਜ਼ਿਆਦਾ, ਪਰ ਹੁਣ ਹਵਾ ਬਹੁਤ ਜ਼ਿਆਦਾ ਚੱਲਦੀ ਆ। ਹਵਾ ਨੇ ਅੱਜ ਬੱਸ ਕਰਾਈ ਪਈ ਆ ਹਨਾ। ਹੁਣ ਸਾਰੀ ਦਿਹਾੜੀ ਅੰਦਰ ਵੀ ਨਹੀਂ ਵੜ ਕੇ ਬੈਠ ਹੁੰਦਾ ਹੈਗਾ। ਫੁੱਲ ਤੋੜੀ ਜਾਂਦੀ ਆ ਇਹ। ਤੇ ਇਹ ਹਨਾ ਬਿੰਦ ਘੜੀ ਸਾਰੀ ਰਾਤ ਤਾਂ ਵੈਸੇ ਤਾਂ ਹੁਣ ਅੰਦਰ ਹੀ ਹੁੰਦੇ ਆ, ਕਿਉਂਕਿ ਦਿਨੇ ਵੀ ਹੁਣ ਜੇ ਅੰਦਰ ਹੀ ਵੜੇ ਰਹੋ ਹਨਾ ਫਿਰ ਔਖਾ ਹੋ ਜਾਂਦਾ ਹੈ ਬਾਹਰ। ਮੈਂ ਕਿਹਾ ਚੱਲ ਬੈਠਦੇ ਆ, ਦੇਖਦੇ ਹਾਂ ਹੁਣ ਕਿੰਨੀ ਕੁ ਹਵਾ ਲੱਗਦੀ ਹੈ। ਜੇ ਜ਼ਿਆਦਾ ਲੱਗੀ ਫਿਰ ਮੈਂ ਅੰਦਰ ਹੀ ਚਲੇ ਜਾਵਾਂਗੇ। ਅਰਪਨ, ਕੀ ਕਰੀ ਜਾਂਦੀ ਆ ਤੂੰ? ਫੁੱਲਾਂ ਨੂੰ ਤੋੜ ਤੋੜ ਸਿੱਟੀ ਜਾਂਦੀ ਦੇਖ ਲਾ। ਉਹ ਅਰਪਨ ਆ, ਮੈਨੂੰ ਦਵਾਈ ਦਵੂਈ ਦੇ ਦੇਵਾਂ, ਜ਼ੁਕਾਮ ਕਾਫੀ ਜ਼ਿਆਦਾ ਹੋਇਆ ਪਿਆ ਆ। ਕੌਣ ਲੈ ਕੇ ਆਇਆ ਅਰਪਨ? ਉਹ ਗਈ ਉਧਰਲੀ ਸਾਈਡ। ਚੱਲ ਉੱਠ ਕੇ। ਕਿੱਥੇ ਆ ਅਰਪਨ? ਬੰਨਣੇ ਹਲੇ। ਕੌਣ ਲੈ ਕੇ ਆਇਆ? ਕੌਣ ਲੈ ਕੇ ਆਇਆ? ਮਸਤੀ ਵੀ ਮਸਤੀ ਵੀ ਆ।